ਇਹ ਇੱਕ ਤਾਂ ਜਿਹੜਾ ਮੇਰੇ ਸੂਟ ਪਾਇਆ ਤੇ ਇਹਦੇ ਵਿੱਚ ਆਪਾਂ ਇੱਕ ਹੋਰ ਡਿਜ਼ਾਈਨ ਆ ਜਿਹੜਾ ਅੱਜ ਸ਼ੇਅਰ ਕਰਨ ਲੱਗੇ ਆ। ਤੁਸੀਂ ਵੀ ਸਿੱਖ ਸਕਦੇ ਆ ਇਹਨੂੰ ਬਣਾਉਣਾ। ਮੈਂ Veerpal Kaur Sekhon, ਸ਼ਹਿਰ Jaito ਤੋਂ। ਜਿਹੜੀਆਂ ਵੀ ਭੈਣਾਂ ਆਰੀ ਸਿੱਖਣ ਲਈ ਨਵੀਆਂ ਜੁੜੀਆਂ ਜਾਂ ਜੁੜਨਾ ਚਾਹੁੰਦੀਆਂ, ਤਾਂ ਤੁਸੀਂ Veerpal Kaur Sekhon YouTube 'ਤੇ ਜਾ ਸਕਦੇ ਆ। ਇੱਕ ਤਾਂ ਜੀ ਇਹ ਪਰਲ ਦੇ ਨਾਲ ਆਪਾਂ ਗੋਲ ਇੱਦਾਂ ਫਲਾਵਰਸ ਬਣਾਏ ਸੀ, ਇਹ ਵੀ ਬਹੁਤ ਸੋਹਣੇ ਲੱਗਦੇ ਆ। ਇਹਦੇ ਲਈ ਆਪਾਂ ਨੂੰ ਕੱਟਦਾਨਾ ਚਾਹੀਦਾ, ਮੋਤੀ ਚਾਹੀਦਾ, ਇੱਕ ਆਰੀ ਚਾਹੀਦੀ ਹੈ, 14 ਜਾਂ 24 ਜਿਹੜੀ ਮਰਜ਼ੀ ਨੰਬਰ ਲੈ ਲਓ, ਤੇ ਜਰੀ ਦੇ ਨਾਲ ਆਪਾਂ ਜਿਹੜਾ ਇਹਨੂੰ ਲਗਾਉਣਾ। ਇਹ ਜਿਹੜੇ ਗੋਲ ਫਲਾਵਰ ਆ, ਇਹ ਵੀ ਬਹੁਤ ਸੋਹਣੇ ਲੱਗਦੇ ਸੀ। ਬਹੁਤ ਬਹੁਤ ਸਾਰਿਆਂ ਨੇ ਇਸ ਸੂਟ ਬਾਰੇ ਜਿਹੜਾ ਮੈਨੂੰ ਪੁੱਛਿਆ, ਜੋ ਵੀ ਦੇਖਦਾ ਉਹ ਪੁੱਛਦਾ ਵੀ ਇਹਨੂੰ ਕਿਵੇਂ ਬਣਨਾ। ਪਰ ਇਹ ਬਹੁਤ ਸੌਖਾ ਡਿਜ਼ਾਈਨ ਆ, ਤੁਸੀਂ ਸਾਰੇ ਆ ਜਿਹੜੀਆਂ ਵੀ ਭੈਣਾਂ ਆਰੀ ਜਾਣਦੀਆਂ, ਤੁਸੀਂ ਇਹਨੂੰ ਬਣਾ ਸਕਦੇ। ਤੇ ਇੱਕ ਇਹ ਜਲਦੀ ਬਹੁਤ ਬਣ ਜਾਂਦਾ ਤੇ ਪਾਇਆ ਤੁਹਾਡਾ ਬਹੁਤ ਸੋਹਣਾ ਲੱਗਦਾ। ਇਸ ਸ਼ੇਪ ਦੇ ਵਿੱਚ ਇਹਨੂੰ ਬਣਾਉਣਾ ਜੀ ਆਪਾਂ, ਤੇ ਦੋ ਆਪਾਂ ਇਹਨੂੰ ਪੱਤੀਆਂ ਲਗਾਉਣੀਆਂ। ਇਹਨਾਂ ਨੂੰ ਮੈਂ ਪਹਿਲਾਂ ਬਣਾ ਕੇ ਰੱਖਿਆ, ਮਤਲਬ ਉਸੇ ਹਿਸਾਬ ਨਾਲ ਤੁਸੀਂ ਬਣਾ ਸਕਦੇ। ਮੇਰੇ ਕੋਲ ਨਾ ਜੁੜੇ ਹੋਏ ਮੋਤੀ ਆ ਦੋ, ਤੇ ਆਪਾਂ ਚਾਰ ਮੋਤੀ ਇੱਕ ਸਾਈਡ 'ਚ ਚਾਹੀਦੇ ਆ, ਮਤਲਬ ਟੋਟਲ ਆ ਜਿਹੜੇ ਇਹਦੇ ਉੱਤੇ 16 ਮੋਤੀ ਲੱਗਦੇ ਆ। 16 ਮੋਤੀ ਦਾ ਹੈਗਾ, ਚਾਰ ਆ ਜਿਹੜੇ ਉਹ ਇੱਕ ਵਾਰੀ 'ਚ ਇਹ ਜਾਣਗੇ ਆਪਣੇ ਚਾਰ ਮੋਤੀ। ਤੇ ਇੱਦਾਂ ਆਪਾਂ ਇਸ ਸ਼ੇਪ ਦੇ ਵਿੱਚ ਇਹਨੂੰ ਲਗਾਉਣਾ ਜਿਹੜਾ ਸ਼ੁਰੂ ਕਰ ਦੇਣਾ। ਪਹਿਲਾਂ ਉਹ ਡਬਲ ਮੋਤੀ ਇੱਦਾਂ ਮੈਂ ਲਗਾਉਣ ਲੱਗੀ ਸੀਗੀ, ਤੇ ਫਿਰ ਮੈਂ ਤੁਹਾਨੂੰ ਇੱਕ ਵਾਰੀ ਚਲੋ ਮੈਂ ਦੱਸ ਦਿੰਦੀ ਹਾਂ, ਇਹਨੂੰ ਮੈਂ ਬੈਕ 'ਤੇ ਲਗਾ ਦੂੰਗੀ। ਮਤਲਬ ਕਈ ਮੋਤੀ ਨਾ ਆਪਾਂ ਜਦੋਂ ਲੜੀ ਲੈਂਦੇ ਹਾਂ, ਉਹ ਜੁੜੇ ਹੋਏ ਨਿਕਲ ਜਾਂਦੇ ਹੈਗੇ ਆ, ਤਾਂ ਇਹ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਸਿੰਗਲ ਸਿੰਗਲ ਹੀ ਲਗਾਉਣਾ। ਜੇ ਆਪਣੇ ਕੋਲੇ ਮਤਲਬ ਕਦੇ ਆਪਾਂ ਇੱਦਾਂ ਚਾਰ ਪੰਜ ਫਲਾਵਰ ਦਾ ਬਣਾ ਰਹੇ ਹਾਂ, ਤਾਂ ਉੱਥੇ ਤੁਸੀਂ ਇਹ ਜਿਹੜੇ ਡਬਲ ਡਬਲ ਜੇ ਮੋਤੀ ਹੁੰਦੇ ਇਹਨਾਂ ਨੂੰ ਸਿੱਟਣਾ ਨਹੀਂ ਹੁੰਦਾ, ਮਤਲਬ ਵੇਸਟ ਨਹੀਂ ਕਰਨਾ ਹੁੰਦਾ, ਤਾਂ ਉੱਥੇ ਆਪਾਂ ਇਹਨਾਂ ਨੂੰ ਚੇਪ ਸਕਦੇ ਹੁੰਦੇ ਹਾਂ, ਲਗਾ ਸਕਦੇ ਹੁੰਦੇ ਹਾਂ, ਕੋਈ ਇਹਨਾਂ ਦੇ ਵਿੱਚ ਦਿੱਕਤ ਨਹੀਂ ਆਉਂਦੀ। ਜਦੋਂ ਬਣੇ ਹੁੰਦੇ ਆ ਤੇ ਬਸ ਸੋਹਣੇ ਲੱਗਦੇ ਆ। ਹੁਣ ਜਦੋਂ ਆਪਾਂ ਦੂਜੇ ਪਾਸੇ ਲਗਾਉਣਾ ਤਾਂ ਇੱਦਾਂ ਲੋਕ ਮਤਲਬ ਧਾਗੇ ਦੇ ਵਿੱਚ ਦੀ ਧਾਗਾ ਕੱਢ ਕੇ ਫਿਰ ਇੱਧਰ ਕਰਨਾ ਹੁੰਦਾ, ਕਿਉਂਕਿ ਉਹ ਖਿੱਚਿਆ ਨਾ ਜਾਵੇ ਤੁਹਾਡਾ ਜਿਹੜਾ ਹੱਥ, ਮਤਲਬ ਪਿਛਲੇ ਵਾਲਾ ਮੋਤੀ ਹੁੰਦਾ। ਤੇ ਹੁਣ ਮੋਤੀ ਦੀ ਥਾਂ ਛੱਡ ਕੇ, ਜਿੰਨੀ ਕੁ ਮੋਤੀ ਦੀ ਆਪਣੀ ਵੀ ਆਪਾਂ ਨੂੰ ਲੱਗਦਾ ਵੀ ਇੰਨੇ ਥਾਂ 'ਚ ਜਿਹੜਾ ਮੋਤੀ ਆਪਣਾ ਲੱਗ ਜੂਗਾ, ਉਨੀ ਜਗ੍ਹਾ ਛੱਡ ਕੇ ਹੈ ਨਾ, ਫਿਰ ਤੁਸੀਂ ਦੂਜੇ ਸਾਈਡ ਨੂੰ ਜਿਹੜਾ ਫਿਰ ਦੁਬਾਰਾ ਉਵੇਂ ਹੀ ਚਾਰ ਮੋਤੀ ਲਗਾਉਣੇ, 4 4 4 4, ਮਤਲਬ 16 ਲਗਾਉਣੇ ਆ ਇੱਦਾਂ ਤੁਸੀਂ ਇਸ ਤਰ੍ਹਾਂ। ਤੇ ਇਹ ਮੀਨਜ਼ ਜਦੋਂ ਬਣ ਜੂਗਾ, ਤਿਆਰ ਹੋ ਜੂਗਾ, ਤੇ ਬਹੁਤ ਸੋਹਣਾ ਇਹ ਡਿਜ਼ਾਈਨ ਲੱਗੂਗਾ, ਤੇ ਇਹਨੂੰ ਕੋਈ ਵੀ ਤੁਸੀਂ ਬਣਾ ਸਕਦੇ ਆ। ਤੇ ਦੂਜਾ ਇਹਦੇ ਵਿੱਚ ਬੈਨੀਫਿਟ ਇਹ ਹੈਗਾ ਵੀ ਜਿੰਨਾ ਭੈਣਾਂ ਕੋਲੇ ਅੱਡਾ ਵੀ ਨਹੀਂ ਹੈਗਾ ਹੈ ਨਾ, ਤੇ ਉਹਨਾਂ ਨੇ ਇਹਨੂੰ ਫਰੇਮ 'ਤੇ ਬਣਾ ਸਕਦੇ ਹੋ। ਮੀਨਜ਼ ਇਹਦੇ ਲਈ ਅੱਡੇ ਦੀ ਜ਼ਰੂਰਤ ਨਹੀਂ ਹੁੰਦੀ। ਜਿਹੜਾ ਨੈਕ ਹੈਗਾ ਹੈ ਨਾ, ਜੇ ਤੁਸੀਂ ਨੈਕ 'ਤੇ ਮੇਰੇ ਵਾਂਗੂ ਬਣਾਉਣਾ ਚਾਹੁੰਦੇ ਆ, ਨੈਕ ਆ ਜਿਹੜਾ ਉਹ ਵੀ ਫਰੇਮ 'ਤੇ ਲੱਗ ਜੂਗਾ। ਤੇ ਜਿਹੜੇ ਇਹ ਆਪਾਂ ਮਤਲਬ ਵਿਰਲੇ ਵਿਰਲੇ ਫਲਾਵਰ ਹੈ ਨਾ ਸਾਰੇ ਸੂਟ ਦੇ ਉੱਪਰ ਪਾਉਣੇ ਹੁੰਦੇ ਆ, ਤੇ ਇਹ ਵੀ ਤੁਸੀਂ ਅਲੱਗ-ਅਲੱਗ ਜਗ੍ਹਾ 'ਤੇ ਮੀਨਜ਼ ਲਗਾ ਸਕਦੇ ਆ ਇਹਨੂੰ ਫਰੇਮ ਨੂੰ ਲਗਾ ਕੇ। ਅਗਰ ਤੁਹਾਨੂੰ ਘੇਰਾ ਕਰਨਾ ਹੋਵੇ ਹੈ ਨਾ, ਤਾਂ ਘੇਰੇ ਦੇ ਵਿੱਚ ਜਿਹੜਾ ਘੇਰੇ ਜਿੱਡਾ ਕੋਈ ਵੀ ਫਰੇਮ ਨਹੀਂ ਹੁੰਦਾ, ਤੇ ਉਹਦੇ ਲਈ ਫਿਰ ਹੈਗਾ ਆਪਾਂ ਨੂੰ ਅੱਡੇ ਦੀ ਜ਼ਰੂਰਤ ਪੈਂਦੀ ਹੈ। ਪਰ ਇਹ ਨੈਕ ਦਾ ਡਿਜ਼ਾਈਨ ਹੈਗਾ ਤੇ ਇਹ ਛੋਟੇ ਛੋਟੇ ਫਲਾਵਰਸ ਆਪਾਂ ਪਾ ਸਕਦੇ ਹਾਂ। ਨਿਸ਼ਾ ਬਾਨੂ ਦੇ ਪਾਇਆ ਵਾ ਸੀ ਜਿਹੜਾ ਮੇਰੇ ਪਾਇਆ ਹੋਇਆ। ਹੁਣ ਇਹ ਆਪਣਾ ਫਲਾਵਰ ਆ ਬਸ ਚਾਰ ਚਾਰ ਨਾਲ ਇੱਦਾਂ 16 ਨਾਲ ਪੂਰਾ ਹੋ ਗਿਆ। ਹੁਣ ਆਪਾਂ ਇਹ ਡੰਡੀ ਲਗਾਉਣ ਲੱਗੇ ਹਾਂ। ਡੰਡੀ ਤੁਸੀਂ ਆਪਦੇ ਹਿਸਾਬ ਨਾਲ ਜਿਵੇਂ ਕਿੰਨਾ ਕੁ ਵੱਡਾ ਆਪਾਂ ਫਲਾਵਰ ਬਣਾਉਣ ਲੱਗੇ ਆ ਹੈ ਨਾ, ਵੀ 5 ਪੀਸ ਆ ਜਾਂ 6 ਆ ਜਿਹੜੇ ਕੱਟ ਦਾਣੇ ਦੇ, ਉਹ ਤੁਸੀਂ ਲਗਾ ਕੇ ਜਿਹੜੀ ਡੰਡੀ ਆ ਉਹ ਤੁਸੀਂ ਤਿਆਰ ਕਰ ਸਕਦੇ ਆ ਇੱਦਾਂ। ਇਹ 1 ਬਾਈ 1 ਹੀ ਜਿਹੜਾ ਹੈਗਾ ਆਪਾਂ ਇਹਨੂੰ ਲਗਾਵਾਂਗੇ।
ਇਹ ਨਾ ਕੱਟਦਾਣੇ ਤੇ ਮੋਤੀ ਦਾ ਕੰਬੀਨੇਸ਼ਨ ਆ ਜਿਹੜਾ ਉਹ ਬਹੁਤ ਸੋਹਣਾ ਹੁੰਦਾ ਤੇ ਜਿਹੜੀਆਂ ਵੀ ਇਹਦੇ ਨਾਲ ਜਿਹੜੇ ਵੀ ਡਿਜ਼ਾਈਨ ਬਣਦੇ ਆ ਤੇ ਉਹ ਬਹੁਤ ਸੋਹਣੇ ਆ ਜਿਹੜੇ ਬਣਦੇ ਆ। ਨੈਕਸਟ ਜਿਹੜਾ ਆਪਾਂ ਉਹ ਵੀ ਲੈ ਕੇ ਆਵਾਂਗੇ ਡਿਜ਼ਾਈਨ। ਤੇ ਹੁਣ ਆਪਾਂ ਇਹਦੀ ਜਿਹੜੀ ਇਹਨੂੰ ਪੱਤੀਆਂ ਜਿਹੜੀਆਂ ਡੰਡੀਆਂ ਬਣਾਉਣੀਆਂ ਸਾਈਡਾਂ ਤੇ, ਉਹ ਆਪਾਂ ਜਿਹੜੀਆਂ ਉਹ ਸ਼ੁਰੂ ਕਰਨ ਲੱਗੇ ਆ। ਇੱਧਰੋਂ ਆਪਾਂ ਸਟਾਰਟ ਕਰਾਂਗੇ। ਇਹ ਤੁਸੀਂ ਪਹਿਲਾਂ ਜਿਹੜਾ ਮੈਂ ਬਣਾਇਆ ਉਹ ਡਬਲ ਲਾਈਨ ਦੇ ਨਾਲ ਬਣਾਇਆ ਤੇ ਹੁਣ ਇਹਨੂੰ ਮੈਂ ਸਿੰਗਲ ਲਾਈਨ ਨਾਲ ਬਣਾ ਰਹੀ ਹਾਂ। ਤੇ ਤੁਸੀਂ ਇਹ ਮਤਲਬ ਡਬਲ ਲਾਈਨ ਨਾਲ ਵੀ ਬਣਾ ਸਕਦੇ ਆ ਤੇ ਸਿੰਗਲ ਨਾਲ ਵੀ ਇਹਨੂੰ ਜਿਹੜਾ ਹੈਗਾ ਬਣਾ ਸਕਦੇ ਆ। ਧਾਗਾ ਟੁੱਟ ਗਿਆ, ਕਈ ਵਾਰੀ ਕੱਟਿਆ ਵੀ ਜਾਂਦਾ। ਤੇ ਹੁਣ ਇਹਨੂੰ ਆਪਾਂ ਦੁਬਾਰਾ ਬਣਾਉਣ ਲੱਗੇ। ਇਹ ਮੈਂ ਇੱਧਰ ਬਣਾਈਆਂ ਸੀਗੀਆਂ ਚਾਰ ਚਾਰ ਪੀਸ ਦੀਆਂ ਪੱਤੀਆਂ ਤੇ ਇੱਧਰ ਆਪਾਂ ਬਣਾ ਰਹੇ ਹਾਂ ਤਿੰਨ ਤਿੰਨ ਪੀਸ ਦੀਆਂ। ਮੀਨਸ ਇਹ ਤੁਹਾਡੇ 'ਤੇ ਹੀ ਡਿਪੈਂਡ ਹੈਗਾ ਵੀ ਤੁਸੀਂ ਇਹਨੂੰ ਕਿੰਨਾ ਵੱਡਾ ਛੋਟਾ ਬਣਾਉਣਾ ਚਾਹੁੰਦੇ ਹੋ, ਉਹ ਆਪਦੀ ਮਰਜ਼ੀ ਨਾਲ ਆ ਜਿਹੜਾ ਬਣਾ ਸਕਦੇ ਆ। ਜਿਹੜੀ ਡੰਡੀ ਹੈਗੀ ਆ ਉਹਨੂੰ ਤੁਸੀਂ ਡਬਲ ਵੀ ਕਰ ਸਕਦੇ ਆ ਤੇ ਉਹਨੂੰ ਸਿੰਗਲ ਵੀ ਕਰ ਸਕਦੇ ਆ। ਪੱਤੀ ਦੀ ਸ਼ੇਪ ਬਣਾਉਣ ਲਈ ਦੂਜੀ ਜਿਹੜੇ ਕੱਟਦਾਣੇ ਦੇ ਅੱਗੇ ਇੱਦਾਂ ਆਪਾਂ ਧਾਗਾ ਲਿਆਉਣਾ ਹੋਊਗਾ, ਫਿਰ ਆ ਜਿਹੜੀ ਉਹ ਸ਼ੇਪ ਆਪਣੀ ਬਿਲਕੁਲ ਸਹੀ ਬਣੂਗੀ। ਮੀਨਸ ਇੱਕੋ ਸਾਈਡ ਤੋਂ ਨਹੀਂ ਸ਼ੁਰੂ ਹੋਣਾ, ਥੋੜ੍ਹਾ ਜਿਹਾ ਉਦੋਂ ਪਿੱਛੇ ਹਟਵਾਂ ਜਿਹੜਾ ਉਹ ਸ਼ੁਰੂ ਹੋਊਗਾ। ਇਸ ਤੋਂ ਹੀ ਜਿਹੜਾ ਧਾਗਾ ਉਹ ਆਪਾਂ ਦੂਜੇ ਪਾਸੇ ਅਗਲੀ ਡੰਡੀ 'ਤੇ ਜਿਹੜਾ ਲੈ ਜਾਣਾ ਇੱਧਰਲੇ ਪਾਸੇ, ਤੇ ਫਿਰ ਆਪਾਂ ਜਿਹੜੀ ਇੱਧਰੋਂ ਪੱਤੀ ਜਿਹੜੀ ਬਣਾਉਣੀ ਸ਼ੁਰੂ ਕਰ ਦੇਣੀ ਹੈਗੀ ਆ। ਇਹਦੇ ਵਿੱਚ ਨਾ ਕੈਮਰੇ ਦੇ ਹਿਸਾਬ ਨਾਲ ਹੀ ਮਤਲਬ ਕਈ ਵਾਰੀ ਮੈਨੂੰ ਹੱਥ ਰੱਖਣਾ ਪੈਂਦਾ ਤੇ ਫਿਰ ਉਵੇਂ ਜੇ ਕੈਮਰੇ ਦੇ ਹਿਸਾਬ ਨਾਲ ਰੱਖਦੇ ਹੱਥ ਕਈ ਵਾਰੀ ਪੁੱਠਾ ਵੀ ਹੋ ਜਾਂਦਾ, ਤਾਂ ਫਿਰ ਇਹ ਮਸਾਂ ਹੀ ਜਿਹੜਾ ਇਹ ਬਣਾਉਣਾ ਪੈਂਦਾ ਹੁੰਦਾ। ਪਰ ਇਹ ਡਿਜ਼ਾਈਨ ਆ ਜਿਹੜਾ ਇਹ ਬਹੁਤ ਸੌਖਾ। ਮੈਂ ਹੁਣ ਕਿਸੇ ਦੇ ਇੱਦਾਂ ਵੀ ਬਣਿਆ ਵੇਖਿਆ ਸੀ, ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਜਿਹੜਾ ਸ਼ੇਅਰ ਕੀਤਾ ਜਾਵੇ। ਤੇ ਜਿਹੜਾ ਆਪਾਂ ਗੋਲ ਫਲਾਵਰ ਵਾਲਾ ਬਣਾਇਆ ਉਹਦੀ ਵੀ ਬਹੁਤ ਡਿਮਾਂਡ ਆ, ਬਹੁਤ ਜਣਿਆਂ ਨੇ ਕਿਹਾ ਵੀ ਸਾਨੂੰ ਇਸ ਤਰ੍ਹਾਂ ਦਾ ਬਣਾ ਕੇ ਦਿਓ, ਇਸ ਤਰ੍ਹਾਂ ਦਾ ਬਣਾ ਕੇ ਦਿਓ। ਤੇ ਕਿਉਂਕਿ ਬਹੁਤ ਸੋਹਣਾ ਲੱਗਦਾ, ਕੰਬੀਨੇਸ਼ਨ ਹੀ ਬਹੁਤ ਵਧੀਆ ਮੋਤੀ ਤੇ ਕੱਟਦਾਣੇ ਦਾ। ਤੇ ਜਦੋਂ ਬਣ ਜਾਂਦਾ ਇਹਦੀ ਸ਼ਾਈਨਿੰਗ ਬਹੁਤ ਜ਼ਿਆਦਾ ਤੇ ਬਹੁਤ ਸੋਹਣਾ ਇਹ ਤੁਹਾਡਾ ਬਣ ਕੇ ਤਿਆਰ ਹੋਊਗਾ। ਬੱਚਿਆਂ ਦੇ, ਕੁੜੀਆਂ ਦੀਆਂ ਫਰੋਕਸ ਬਣਾ ਸਕਦੇ ਆ ਇਹਦੇ ਨਾਲ ਤੁਸੀਂ, ਸੋਹਣੇ ਸੋਹਣੇ ਜਾਗੋ ਵਾਸਤੇ ਸੂਟ ਆ ਜਿਹੜੇ ਉਹ ਤਿਆਰ ਕਰਕੇ ਦੇ ਸਕਦੇ ਆ ਛੋਟੀਆਂ ਕੁੜੀਆਂ ਨੂੰ, ਤੇ ਆਪਦੇ ਵੀ ਤੁਸੀਂ ਕਰ ਸਕਦੇ ਆ। ਫਰੇਮ 'ਤੇ ਹੀ ਇਹ ਡਿਜ਼ਾਈਨ ਆ ਜਿਹੜਾ ਤੁਹਾਡਾ ਬਣ ਜਾਏਗਾ, ਬੇਸ਼ੱਕ ਤੁਹਾਡੇ ਕੋਲ ਅੱਡਾ ਹੈਗਾ, ਬੇਸ਼ੱਕ ਨਹੀਂ ਹੈਗਾ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਫੋਲੋ ਸਬਸਕ੍ਰਾਈਬ ਕਰਨਾ ਜਿਹੜਾ ਉਹ ਨਹੀਂ ਭੁੱਲਣਾ। ਪਲੇਲਿਸਟ ਦੇ ਵਿੱਚੋਂ ਪਹਿਲੇ ਲੈਸਨ, ਦੂਜੇ ਲੈਸਨ ਦੀ ਵੀਡੀਓ ਜਿਹੜੀ ਉਹ ਤੁਸੀਂ ਦੇਖ ਲੈਣੀ ਹੈ। ਤੇ ਇੱਕ ਜਿਹੜੀਆਂ ਭੈਣਾਂ ਕੋਈ ਸਮਾਨ ਖਰੀਦਣਾ ਚਾਹੁੰਦੀਆਂ ਜਾਂ ਕਿਸੇ ਨੇ ਕੋਈ ਅੱਡਾ ਲੈਣਾ ਹੈਗਾ, ਉਹ ਤੁਸੀਂ ਦਿੱਤੇ ਹੋਏ ਨੰਬਰ 'ਤੇ ਜਿਹੜਾ ਉਹ ਕਾਲ ਕਰਕੇ ਆਪਦਾ ਜਿਹੜਾ ਔਡਰ ਆ ਬੁੱਕ ਕਰ ਸਕਦੇ ਹੋ, ਔਡਰ ਆ ਜਿਹੜਾ ਉਹ ਤੁਸੀਂ ਮੰਗਵਾ ਸਕਦੇ। ਇਹ ਦੇਖੋ ਦੋਨੋਂ ਸਾਈਡ ਆ ਜਿਹੜੀ ਇਹ ਛੇ ਛੇ ਕੱਟਦਾਣੇ ਨਾਲ ਆਪਾਂ ਜਿਹੜੀ ਇਹ ਪੱਤੀ ਬਣਾਈ ਹੈ, ਮਤਲਬ ਤਿੰਨ ਕੱਟਦਾਣਾ ਉੱਧਰ ਪੀਸ ਲਾਏ ਆ, ਤਿੰਨ ਥੋੜ੍ਹੇ ਜਿਹੇ ਉੱਧਰੋਂ ਪਿੱਛੋਂ ਹਟਾ ਕੇ ਲਗਾਏ ਆ। ਤੇ ਇਹ ਦੇਖੋ ਇੱਦਾਂ ਜਦੋਂ ਤੁਸੀਂ ਵਿਰਲੇ ਵਿਰਲੇ ਸੂਟ 'ਤੇ ਪਾ ਲਓਗੇ ਤਾਂ ਇਹ ਸੋਹਣੇ ਲੱਗਣਗੇ, ਹਰ ਇੱਕ ਕਲਰ 'ਤੇ ਇਹਨਾਂ ਨੇ ਜਿਹੜਾ ਜਚਣਾ ਹੁੰਦਾ। ਤੇ ਵਧੀਆ ਦੇਖੋ ਸੌਖਾ ਡਿਜ਼ਾਈਨ ਆ ਤੇ ਬਹੁਤ ਸੋਹਣਾ, ਇਹਨੂੰ ਵੀ ਤੁਸੀਂ ਟਰਾਈ ਕਰਿਓ। ਡਬਲ ਲਾਈਨ ਨਾਲ ਵੀ ਬਣਾ ਸਕਦੇ ਆ ਤੇ ਸਿੰਗਲ ਲਾਈਨ ਨਾਲ ਵੀ ਜਿਹੜਾ ਤੁਸੀਂ ਬਣਾ ਸਕਦੇ ਆ, ਚਾਰ ਦਾ ਵੀ ਬਣਾ ਸਕਦੇ ਆ, ਤਿੰਨ ਦੀ ਵੀ ਜਿਹੜੀ ਪੱਤੀ ਬਣਾ ਸਕਦੇ ਆ। ਤੇ ਇਸ ਤਰ੍ਹਾਂ ਜਿਵੇਂ ਮੇਰੇ ਪਾਇਆ ਇੱਦਾਂ ਵੀ ਜਿਹੜਾ ਹੈਗਾ ਤੁਸੀਂ ਬਣਾ ਸਕਦੇ ਆ। ਵੀਡੀਓ ਨੂੰ ਸਟੇਟਸ ਜ਼ਰੂਰ ਲਗਾਇਆ ਕਰੋ, ਸ਼ੇਅਰ ਜ਼ਰੂਰ ਸਾਰੀਆਂ ਭੈਣਾਂ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰਿਓ। Thank you.